ਅਨੰਦਪੁਰ ਸਾਹਿਬ 'ਚ ਅਜੇ ਤੱਕ ਭਾਜਪਾ ਦੇ ਵੱਲੋਂ ਵੀ ਕੋਈ ਕੈਂਡੀਡੇਟ ਨਹੀਂ ਉਤਾਰਿਆ ਗਿਆ ਤੇ ਕਾਂਗਰਸ ਦਾ ਵੀ ਅਜੇ ਤੱਕ ਵੇਟਿੰਗ ਜਿਹੜੀ ਚੱਲ ਰਹੀ ਹੈ। ਦੂਜੇ ਬੰਨੇ aam aadmi party ਵੱਲੋਂ ਮਾਲਵਿੰਦਰ ਸਿੰਘ ਉੱਥੇ ਆਪਣੀ ਕੈਂਪੇਨਿੰਗ ਜਾਰੀ ਕਰ ਰਹੇ ਨੇ। ਪ੍ਰੇਮ ਸਿੰਘ ਚੰਦੂ ਮਾਜਰਾ ਹੁਣੀ ਉਹਨਾਂ ਨੇ ਵੀ ਜਿਹੜਾ ਹੈ ਆਪਣਾ ਆਪਾਂ ਕਹੀ ਕੈਂਪੇਨਿੰਗ ਉਹਨਾਂ ਦੀ ਵੀ ਚੱਲ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਖੁਸ਼ਪਾਲ ਸਿੰਘ ਮਾਨ ਜਿਹੜੇ ਨੇ ਉਹ ਉੱਥੇ ਖੜੇ ਹੈਗੇ ਨੇ। ਕੀ ਕਹੋਗੇ ਸਰਦਾਰ avtar singh ਜੀ, ਕਿੰਨੇ ਕੁ ਚਾਂਸਸ ਹੈਗੇ ਅਨੰਦਪੁਰ ਸਾਹਿਬ ਸੀਟ ਦੇ ਤੇ ਕੌਣ ਲੈ ਕੇ ਜਾ ਸਕਦਾ?
ਹਾਂਜੀ, ਸੋ ਕਾਫੀ ਮਿਕਸਡ ਇਲਾਕਾ ਹੈ। ਸੋ ਆਪਾਂ ਪਿਛਲੀ ਵਾਰ ਵੀ ਕਿਹਾ ਸੀ, ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਇੱਕ ਤਰ੍ਹਾਂ ਨਾਲ ਆਊਟਸਾਈਡਰ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਜੇ ਦਲਜੀਤ ਸਿੰਘ ਚੀਮਾ ਨੂੰ ਇੱਥੋਂ ਟਿਕਟ ਮਿਲ ਜਾਂਦੀ ਤਾਂ ਅਕਾਲੀ ਦਲ ਦੇ ਬਹੁਤ ਵੱਡੇ ਚਾਂਸਸ ਸੀ, ਕਿਉਂਕਿ ਉਹ ਲੋਕਲ ਲਗਾਤਾਰ ਵਿਚਰਦੇ ਹੈਗੇ, ਨੰਗਲ ਤੋਂ ਲੈ ਕੇ ਰੋਪੜ ਤੱਕ ਉਹ ਲਗਾਤਾਰ ਜਿਹੜੇ ਘੱਟੋ ਘੱਟ 3-4 ਇਲਾਕਿਆਂ ਵਿੱਚ ਜਿਹੜੇ ਵਿਧਾਨ ਸਭਾ ਉਹਨਾਂ ਵਿੱਚ ਤਾਂ ਉਹਨਾਂ ਦੀ ਲਗਾਤਾਰ ਹਾਜ਼ਰੀ ਹੈ ਜਿਹੜੀ ਰਹਿੰਦੀ ਹੈ। ਔਰ ਲੋਕ ਹੈ ਜਿਹੜੇ ਉਹ ਦਲਜੀਤ ਸਿੰਘ ਚੀਮਾ ਦੇ ਮਾਮਲੇ ਵਿੱਚ ਜਿਹੜੀ ਟੁੱਟੀ ਹੋਈ ਵੋਟ ਸੀ, ਜਿਹੜੀ aam aadmi party ਨੂੰ ਪੈ ਗਈ ਸੀ, ਉਹ ਵਾਪਸ ਮੁੜਨ ਦੀਆਂ ਸੰਭਾਵਨਾਵਾਂ ਪੈਦਾ ਹੋ ਰਹੀਆਂ ਸੀ। ਪਰ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਉਹ ਆਊਟਸਾਈਡਰ ਦੇ ਤੌਰ ਤੇ ਲੈ ਰਹੇ ਨੇ। ਮਾਲਵਿੰਦਰ ਸਿੰਘ ਕੰਗ ਆਪਣੇ ਜਥੇਬੰਦਕ ਆਧਾਰ ਨਾਲ ਜਾਂ ਵੋਟਾਂ ਦੀ ਜੋ ਕੁਛ ਉਹਨਾਂ ਦੀ ਸਰਕਾਰ ਹੈ ਉਸ ਹਿਸਾਬ ਨਾਲ ਜਿਹੜਾ ਉਹ ਕਾਰਜ ਆ ਉਹ ਕਰ ਰਹੇ ਹੈਗੇ ਆ। ਸੋ ਉਹਨਾਂ ਦਾ ਚੱਲ ਰਿਹਾ ਹੈ ਕਾਰਜ, ਯਤਨ ਕਰ ਰਹੇ ਨੇ, ਵਿਦਿਆਰਥੀ ਲੀਡਰ ਨੇ, ਇਸ ਇਲਾਕੇ ਵਿੱਚ ਵਿਚਰੇ ਨੇ, Punjab ਯੂਨੀਵਰਸਿਟੀ ਤੋਂ ਚੋਣਾਂ ਲੜਦੇ ਰਹੇ ਨੇ। ਸੋ ਉਹਨਾਂ ਦਾ ਆਪਣਾ ਇੱਕ ਤਜਰਬਾ ਹੈ ਤੇ ਵਿਚਰਦੇ ਵੀ ਹੈਗੇ ਆ। ਹੁਣ ਤੁਸੀਂ ਦੇਖੋ ਵੀ ਨਾ ਕਾਂਗਰਸ ਨੇ ਕੋਈ ਉਮੀਦਵਾਰ ਦਿੱਤਾ ਹਾਲ ਦੀ ਘੜੀ ਤੇ ਨਾ ਭਾਰਤੀ ਜਨਤਾ ਪਾਰਟੀ ਨੇ। ਕਾਂਗਰਸ BJP ਦਾ ਉਮੀਦਵਾਰ ਉਡੀਕ ਰਹੀ ਹੈ ਤੇ BJP Congress ਦਾ ਉਮੀਦਵਾਰ ਉਡੀਕ ਰਹੀ ਹੈਗੀ ਆ।
ਤੇ BJP ਦਾ ਇੱਥੇ ਆਧਾਰ ਹੈਗਾ?
ਹਾਂਜੀ, BJP ਦਾ ਨਹੀਂ ਇੰਨਾ ਵੱਡਾ ਆਧਾਰ ਨਹੀਂ, ਸਿਰਫ ਸ਼ਹਿਰੀ ਵੋਟਾਂ ਹੀ ਨੇ। ਕੁਛ ਜਿਹੜੀਆਂ ਹੋਣਗੀਆਂ ਨੰਗਲ ਤੋਂ ਪੈ ਜਾਣਗੀਆਂ ਤੇ ਕੁਛ ਰੋਪੜ ਸ਼ਹਿਰ ਚੋਂ ਜਿਹੜੀਆਂ ਵੋਟਾਂ ਨੇ, ਜਾਂ ਬਾਕੀ ਜਿਹੜਾ ਬੰਗਾ ਸ਼ਹਿਰ ਤੋਂ ਜਿਹੜਾ ਇੱਕ ਦੋ ਨਾ, ਮਤਲਬ ਕਿ ਸ਼ਹਿਰੀ ਵੋਟ ਆ, ਬਹੁਤ ਘੱਟ BJP ਦੀ ਵੋਟ ਆ। BJP ਵੱਲੋਂ ਇੱਥੇ ਇਕਬਾਲ ਸਿੰਘ ਲਾਲਪੁਰਾ ਜਿਹੜੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਆ, ਉਹ ਟਰਾਈ ਕਰ ਰਹੇ ਹੈਗੇ ਆ। ਅਵਿਨਾਸ਼ ਰਾਏ ਖੰਨਾ ਜਿਹੜੇ ਭਾਜਪਾ ਦੇ ਸਾਬਕਾ ਪ੍ਰਧਾਨ ਰਹੇ ਆ Punjab ਦੇ, ਉਹ ਵੀ ਟਰਾਈ ਕਰ ਰਹੇ ਆ। ਤੇ ਸਾਡੀਆਂ ਖਬਰਾਂ ਅਨੁਸਾਰ ਇੱਕ ਟੀਵੀ ਐਂਕਰ ਹੈਗੀ ਆ ਜਿਹੜੀ ਸੱਭਿਆਚਾਰਕ ਸਮਾਗਮਾਂ ਵਿੱਚ ਵੀ ਕਾਰਜ ਕਰਦੇ, ਬੀਬੀ ਸਤਿੰਦਰ ਕੌਰ ਸੱਤੀ। ਸੋ ਭਾਰਤੀ ਜਨਤਾ ਪਾਰਟੀ ਉਹਦੇ ਨਾਂ ਤੇ ਵੀ ਵਿਚਾਰ ਕਰ ਰਹੀ ਹੈਗੀ ਵੀ ਬੀਬੀ ਜੀ ਨੂੰ ਇੱਥੋਂ ਅਨੰਦਪੁਰ ਸਾਹਿਬ ਤੋਂ ਟਿਕਟਾਂ ਦਿੱਤੀ ਜਾਵੇ। ਇੱਕ ਭਾਜਪਾ ਦੇ ਹੋਰ ਨੇਤਾ ਨੇ ਸੁਭਾਸ਼ ਸ਼ਰਮਾ, ਜਿਹੜੇ ਪ੍ਰਧਾਨ ਵੀ ਰਹੇ ਨੇ, ਮੇਰੇ ਖਿਆਲ ਹੁਣੇ ਹੀ ਜਦੋਂ ਸੁਨੀਲ ਜਾਖੜ ਨੂੰ ਲਾਇਆ ਗਿਆ ਤੇ ਉਹਨਾਂ ਨੂੰ ਜਿਹੜਾ ਅਹੁਦੇ ਤੋਂ ਮੁਕਤ ਕਰ ਦਿੱਤਾ ਗਿਆ ਸੀ, ਉਹ ਹੈਗੇ ਆ ਜਿਹੜੇ ਚੋਣ ਲੜਨ ਦੇ ਇੱਛੁਕ ਦੱਸੇ ਜਾਂਦੇ ਆ। ਕਾਂਗਰਸ ਵੱਲੋਂ ਰਾਣਾ KP Singh ਜਿਹੜੇ Punjab ਵਿਧਾਨ ਸਭਾ ਦੇ ਸਪੀਕਰ ਰਹੇ ਆ, ਉਹ ਕਿਉਂਕਿ ਉਹ ਨੰਗਲ ਇਲਾਕੇ ਨੂੰ ਸੰਬੰਧ ਰੱਖਦੇ ਆ ਤੇ ਰੋਪੜ ਇਲਾਕੇ ਨਾਲ ਸੰਬੰਧ ਰੱਖਦੇ ਆ। ਰਾਣਾ ਗੁਰਜੀਤ ਸਿੰਘ ਵੀ ਅਨੰਦਪੁਰ ਸਾਹਿਬ ਇਲਾਕੇ ਤੋਂ ਯਤਨ ਕਰ ਰਹੇ ਆ। ਵਿਜੇਇੰਦਰ ਸਿੰਗਲਾ ਜਿਨ੍ਹਾਂ ਦੀ ਸੰਗਰੂਰ ਤੋਂ ਟਿਕਟ ਕੱਟੀ ਗਈ ਆ, ਉਹ ਅਨੰਦਪੁਰ ਸਾਹਿਬ ਤੋਂ ਜਿਸ ਤਰ੍ਹਾਂ ਕਰ ਰਹੇ ਹੈਗੇ ਆ। ਤੇ ਇੱਕ ਨਵਾਂ ਸ਼ਹਿਰ ਤੋਂ ਇਹਨਾਂ ਦੇ MLA ਰਹੇ ਅੰਗਦ ਸਿੰਘ ਸੈਣੀ, ਸੋ ਉਹ ਵੀ ਜਿਹੜੇ ਹੈਗੇ ਆ ਟਰਾਈ ਕਰ ਰਹੇ ਆ। ਤੇ ਬਹੁਜਨ ਸਮਾਜ ਪਾਰਟੀ ਵੱਲੋਂ ਵੀ ਟਰਾਈ ਹੋ ਰਹੀ ਆ ਵੀ ਜੇ ਸਰਦਾਰ ਜਸਵੀਰ ਸਿੰਘ ਗੜ੍ਹੀ ਜਿਹੜੇ ਕਿ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਨੇ, ਉਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਹੜੀ ਟਿਕਟ ਆ ਦਿੱਤੀ ਜਾਵੇ। ਸੋ ਹਾਲੇ ਕੰਪਲਿਕੇਟਡ ਆ ਕਿਉਂਕਿ ਹਾਲੇ ਪੂਰਾ ਐਨਾਲਿਸਿਸ ਉਹ ਨਹੀਂ ਆ ਰਿਹਾ ਵੀ ਭਾਜਪਾ ਤੇ ਕਾਂਗਰਸ ਦੇ ਉਮੀਦਵਾਰ ਨਹੀਂ ਆ ਰਹੇ। ਸੋ ਉਹਦੇ ਚੋਂ ਕਿਹੜਾ ਵੇਟੇਜ ਜ਼ਿਆਦਾ ਲੈ ਜਾਂਦਾ।